ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਤੇ ਅੱਜ ਅਸੀਂ ਆਏ ਹਾਂ ਸਰਸੇ, ਪਿੰਡ ਮੰਗਾਲਾ। ਤੇ ਆਪਣੇ ਇੱਥੇ ਟੋਚਨ ਚੱਲੇ ਖੜੇ ਨੇ, ਤਾਂ ਟੋਚਨ ਦੇਖਣ ਚੱਲੇ ਹਾਂ, ਤੁਹਾਨੂੰ ਵੀ ਦਿਖਾਵਾਂਗੇ। ਸਾਡੇ ਨਾਲ ਬਣੇ ਰਹੋ, ਚੈਨਲ ਲਾਈਕ ਕਰੋ, ਸਬਸਕ੍ਰਾਈਬ ਕਰੋ। ਚੱਲੇ ਹਾਂ, ਦਿਖਾਵਾਂਗੇ। ਠੀਕ ਹੈ, ਮਿਲਦੇ ਹਾਂ ਅਗਲੇ ਵਲੌਗ ਵਿੱਚ। ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਟੋਚਨ ਵਾਲੇ ਮੈਦਾਨ ਵਿੱਚ, ਤੁਹਾਨੂੰ ਦਿਖਾਵਾਂਗੇ। ਤੇ ਟੋਚਨ ਹੋਈ ਜਾਂਦੇ ਨੇ, ਤਾਂ ਬਹੁਤ ਹੀ ਜ਼ਬਰਦਸਤ ਹੋਈ ਜਾਂਦੇ ਨੇ, ਤੁਹਾਨੂੰ ਦਿਖਾਵਾਂਗੇ, ਮਿਲਨੇ ਹਾਂ।
ਬੱਸ ਅੱਡੇ ਨੇ ਸਪਾਂਸਰ ਕੀਤਾ, ਬੈਠੇ ਪ੍ਰਦੇਸਾਂ ਦੀ ਧਰਤੀ ਦੇ ਉੱਪਰ ਤੇ ਤਾਰਾਂ ਜਿਹੜੀਆਂ ਪਿੰਡ ਨਾਲ ਜੁੜੀਆਂ ਹੋਈਆਂ ਹੈ। ਬਹੁਤ ਬਹੁਤ ਸਤਿਕਾਰ ਹੈ ਇਕੱਲੇ ਇਕੱਲੇ ਵੀਰ ਦਾ। ਯੈਸ ਆਸਟ੍ਰੇਲੀਆ ਨਾਲ ਨਵਦੀਪ ਆਸਟ੍ਰੇਲੀਆ, ਸੋਨੂ ਢੋੜ USA, Rajan Canada, ਸਾਰੇ ਭਰਾਵਾਂ ਦੇ ਬਹੁਤ ਵੱਡੇ ਧੰਨਵਾਦ ਹੈ। ਤੀਜਾ ਪ੍ਰਾਈਜ਼ ਵੀ ਸਾਡੇ ਜਰਮਨੀ ਵਾਲੇ ਵੀਰ, ਛੋਟੇ ਵੱਡੇ ਵੀਰ ਹੈ, ਸਾਰਿਆਂ ਦਾ ਸਤਿਕਾਰ ਹੈ। ਤੇ ਸਾਹਮਣੇ ਵਾਹ ਜੀ ਵਾਹ।
ਇੱਥੇ ਝੰਡੀ ਸਿੱਟਤੀ ਆ, ਮੁਕਾਬਲਾ ਕਹਿੰਦੇ ਸਖਤ ਹੋ ਗਿਆ।
ਨੱਡਾ ਫੈਮਿਲੀ ਮੰਗਾਲਾ, ਨੱਡਾ ਫਾਰਮ ਮੰਗਾਲਾ ਵੱਲੋਂ ਸਪੈਸ਼ਲ ਅਨਾਉਂਸਮੈਂਟ ਹੈ ਕਿ ਮੰਗਾਲਾ ਦਾ ਅਗਰ ਕੋਈ ਵੀ ਟਰੈਕਟਰ ਫਾਈਨਲ ਵਿਨ ਕਰਦਾ ਤਾਂ 5100 ਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ ਨੱਡਾ ਫੈਮਿਲੀ ਮੰਗਾਲਾ ਵੱਲੋਂ।
ਨੱਡਾ ਫੈਮਿਲੀ ਦਾ ਬਹੁਤ ਧੰਨਵਾਦ ਕਰਦੇ। ਮੰਗਾਲੇ ਦਾ ਟਰੈਕਟਰ ਜੇ ਫਸਟ ਆਉਂਦਾ, 5000 ਦਿੱਤਾ ਜਾਣਾ ਮੇਰੇ ਵੀਰੋ।
ਹਾਂ, 5100 ਦਿੱਤਾ ਜਾਣਾ ਹੈ।
5100 ਦਿੱਤਾ ਜਾਣਾ। ਇੱਕੋ ਤੇਰਾ ਲੱਖ ਵਰਗਾ, ਦੂਜੇ ਮੋੜ ਕੇ ਜੇਬ ਚ ਪਾ ਲਾ। 5100 ਦਿੱਤਾ ਜਾਣਾ। ਬਹੁਤ ਧੰਨਵਾਦ ਕਰਦੇ ਹਾਂ। ਸਰਪੰਚ ਨੇ ਬਾਜੀ ਮਾਰ ਲਈ ਹੈ, ਤਾੜੀ ਮਾਰ ਦਿਓ। ਵਰਲਡ ਵਾਰ ਗਰੁੱਪ ਦਾ ਟਰੈਕਟਰ ਜਿੱਤ ਗਿਆ ਵੀ। ਤਾੜੀ ਜ਼ੋਰ ਦੀ ਮਾਰ ਦਿਆ ਕਰੋ, ਸੰਗਤ ਨੂੰ ਬੇਨਤੀ ਹੈ, ਤਾੜੀ ਤੇ ਕੋਈ ਟੈਕਸ ਨਹੀਂ ਲੱਗਦਾ। ਤਾੜੀ ਮਾਰ ਦਿਆ ਕਰੋ, ਜਿਵੇਂ ਇਕੱਠ ਨਾਲ ਤਾੜੀ ਵੱਜਦੀ ਨਹੀਂ।
ਇਧਰ ਬਾਈ ਸੁਖਵਿੰਦਰ ਹੁਣੀ ਵਿਸ਼ੇਸ਼ ਤੌਰ ਤੇ ਪਹੁੰਚੇ PNB bank ਤੋਂ। ਮੈਨੇਜਰ ਸਾਹਿਬ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਬਹੁਤ ਬਹੁਤ ਸਤਿਕਾਰ ਹੈ। ਪ੍ਰਬੰਧਕਾਂ ਦੇ ਨਾਲ ਪਿਆਰ ਵੰਡਿਆ ਹੈ ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ, ਬਹੁਤ ਬਹੁਤ ਧੰਨਵਾਦ। ਕੀਮਤੀ ਸਮੇਂ ਚੋਂ ਸਮਾਂ ਕੱਢਿਆ ਔਰ ਗਰਾਊਂਡਾਂ ਦੇ ਨਾਲ ਜੁੜੇ ਹੈ। ਆਈਏ ਜੀ ਅਗਲੇ ਟਰੈਕਟਰ। ਇਹ ਵੀ ਕਰਾਉਣਾ ਹੈ ਤੇ ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਆਓ ਸਾਹਮਣੇ ਮੁਕਾਬਲਾ ਵੀ ਵੇਖਣ ਯੋਗ ਬਣਦਾ ਹੈ। ਫਾਰਮ ਟਰੈਕ ਤੇ ਜੌਨ ਡੀਅਰ।
ਉਧਰ ਅਰਸ਼ ਬੱਤਰੇ ਵਾਲੇ ਦਾ ਵੀ ਧੰਨਵਾਦ ਕਰਦੇ ਸਾਡੇ ਬਾਈ ਦਾ, ਅਰਸ਼ ਬਾਈ ਦਾ। ਉਧਰੋਂ ਫੇਰ ਮੁਕਾਬਲਾ ਪੂਰਾ ਸਖਤ ਹੋ ਗਿਆ। ਇੱਕ ਪਾਸੇ 60 ਫਾਰਮਾ, ਇੱਕ ਪਾਸੇ ਜੌਨ ਡੀਅਰ 5210 ਆ, ਪਤਾ ਲੱਗ ਜਾਣਾ ਗੇਮ ਚੇਂਜ ਗਰੁੱਪ। ਇੱਥੇ ਮੁੰਡਾ ਮੱਲੇ ਵਾਲਾ ਬੈਠਾ ਆ ਹਰਮਨ।
ਇਹ ਆ ਹਰਪਣ ਕਹਿੰਦੇ ਬੈਠਾ ਹੋਇਆ, ਬੱਲੇ ਬੱਲੇ ਹੋਈ ਪਈ ਆ। ਇੱਕ ਪਾਸੇ ਵਰਲਡ ਵਾਰ ਗਰੁੱਪ ਦਾ ਟਰੈਕਟਰ ਆ, ਇੱਕ ਪਾਸੇ ਹਰਮਨ। ਬੱਲੇ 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 ਨਹੀਂ ਯਾਰ,
ਏ ਹੇ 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 ਹੇ,
ਇੱਥੇ ਆ ਕੇ ਪਤਾ ਨਹੀਂ ਕੀ ਹੁੰਦਾ ਨਵੀਂ, ਇੱਥੇ ਆ ਕੇ ਪਤਾ ਨਹੀਂ ਕੀ ਹੁੰਦਾ।
ਵਾਕਿਆ ਇੱਥੇ ਜਗ੍ਹਾ ਦੀ ਫਰਕ ਹੈ, ਮੈਨੂੰ ਲੱਗਦਾ ਵੀ ਉੱਚੀ ਨੀਵੀਂ ਹੈ, ਇੱਥੇ ਜਾ ਕੇ ਗੱਲ ਬਣਦੀ ਹੈ। ਔਰ ਸਾਹਮਣੇ ਲੱਗਦੀਆਂ ਗੱਲਾਂ ਟਿਕਾਣੇ ਫਾਰਮ ਟਰੈਕ ਔਰ ਜੌਂਡੀਅਰ, ਟੱਕਰ ਬਰਾਬਰ ਨਹੀਂ ਮੇਰੇ ਮਿੱਤਰੋ ਖੇਡੀ ਜਾ ਰਹੀ ਹੈ। ਫਾਰਮ ਟਰੈਕ ਤੇ ਜੌਂਡੀਅਰ।
ਇੱਕ ਪਾਸੇ ਵਰਲਡ ਵਾਰ ਗਰੁੱਪ ਦਾ ਟਰੈਕਟਰ ਆ, ਫਾਰਮ 60, ਬੱਲੇ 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 ਵਰਲਡ ਵਾਰ ਗਰੁੱਪ, ਜੋਬਨ ਗਿੱਲ ਨੇ ਕਹਿੰਦੇ ਗਰੁੱਪ ਬਣਾਇਆ ਹੋਇਆ। ਬਹੁਤ ਧੰਨਵਾਦ ਕਰਦੇ। ਇਧਰੋਂ ਫੇਰ ਬੱਲੇ ਬੱਲੇ ਬੱਲੇ, ਨਹੀਂ ਔਰ ਰੀਸਾਂ ਹਰਮਨਾ ਤੋੜੀ ਪੈਂਦੀ ਰਹਿ ਗਈ।
ਏ ਬਣੂਗੀ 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 ਗੱਲ।
ਬੱਲੇ ਬੱਲੇ, ਉਹ ਗੱਲ ਬਣ ਗਈ ਆ, ਗੱਲ ਬਣ ਗਈ ਆ, ਗੱਲ ਬਣ ਗਈ ਆ, ਗੱਲ ਬਣ ਗਈ ਆ।
ਆ ਲੋਕੋ ਤਾੜੀ ਤੂੜੀ ਦੇ ਮਾਰਦੇ ਯਾਰ।
ਔਰ ਰੌਲਾ ਰੱਪਾ ਪਾਓ ਬਈ ਯਾਰ, ਰੌਲਾ ਰੱਪਾ ਪਾ ਦਿਆ ਕਰੋ। ਹੱਲਾ ਗੁੱਲਾ, ਹੱਲਾ ਗੁੱਲਾ।
ਵਾਹ ਜੀ ਵਾਹ। ਉਧਰ ਜੇ ਪਿੰਡ ਦਾ ਕੋਈ ਵੀ ਟਰੈਕਟਰ ਫਾਈਨਲ ਖੇਡਦਾ ਬਾਈ ਅਤਿਨ ਕੈਨੇਡਾ, ਔਰ ਬਾਈ ਹੁਣੀ ਕਹਿੰਦੇ ਵੀ ਆਪਣੇ ਵੱਲੋਂ 6100 ਹੋਣਾ ਜੇ ਪਿੰਡ ਦਾ ਕੋਈ ਵੀ ਟਰੈਕਟਰ ਇਹ ਫਾਈਨਲ ਖੇਡਦਾ ਹੈ, ਅਤਿਨ ਕੈਨੇਡਾ ਬਾਈ ਸਾਡਾ। ਔਰ ਅੱਜ ਕੱਲ ਪਿੰਡਾਂ ਨੂੰ ਆਇਆ ਹੋਇਆ ਤੇ ਕਹਿੰਦਾ 6100 ਆਪਣੇ ਵੱਲੋਂ ਹੋਊਗਾ। ਆਹ ਸਾਹਮਣੇ ਬੱਲੇ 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 ਬੱਲੇ, ਹਾਏ ਰੱਬਾ।
ਓ ਬੱਲੇ, ਇੱਥੇ ਪਤਾ ਨਹੀਂ ਕੀ ਆ ਨਵੀਂ, ਇੱਥੇ ਫੇਰ ਪਤਾ ਨਹੀਂ ਕੀ ਆ।
ਵਾਕਿਆ ਵਾਕਿਆ ਇੱਥੇ ਗੱਲਬਾਤ ਤਕੜੀ ਬਣੀ ਪਈ ਆ। ਕਾਲੇ ਨੂੰ ਖਿੱਚ ਕੇ ਲੈ ਆਉਂਦੇ, ਜਿੱਦਾਂ ਕਬੱਡੀ 'ਚ ਰੇਡਰ ਲੈਣ ਦੇ ਨੇੜੇ ਪਹੁੰਚਦਾ ਤੇ ਖਿੱਚ ਕੇ ਲੈ ਆਉਂਦੇ ਸਟਾਪਰ, ਉਹੀ ਗੱਲਾਂ ਬਣੀਆਂ ਪਈਆਂ। ਲੋਕੋ ਆਉਂਦਾ ਨਿਆਰਾ।
ਓ ਰੌਲਾ ਰੱਪਾ, ਰੌਲਾ ਰੱਪਾ, ਨਹੀਂ ਉਹ ਰੀਸਾਂ। ਇੱਥੇ ਬੱਲੇ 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 ਬੱਲੇ।
ਵਾਹ ਜੀ ਵਾਹ, ਵਾਹ ਜੀ ਵਾਹ, ਫੇਰ ਟੱਕਰ ਸਿਰੇ ਦੀ ਹੈ।
ਹਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਲਵੀ ਰੋਕ ਲਈ,
ਖੜੇ, ਰੋਕ ਲੈ ਇੱਕ ਮਿੰਟ, ਦੱਸ ਦਿਆ ਕਰੋ ਯਾਰ, ਐ ਨਾ ਰੋਕੋ ਯਾਰ। ਹਾਂ, ਚੱਲਣ ਦੇ, ਚੱਲਣ ਦੇ। ਹਾਂ ਹਾਂ,
ਉਹ ਕਹਿੰਦਾ ਵੀ ਚੱਲਣ ਦਿਓ, ਕੋਈ ਚੱਕਰ ਨਹੀਂ, ਉੱਡਣ ਦਿਓ ਡੋਰੀ ਹੁਣ। ਔਰ ਬਹੁਤ ਸਾਰਾ ਸਤਿਕਾਰ ਇੱਧਰ ਪੀਰ ਬਾਬਾ ਸ਼ਹਿਨਸ਼ਾਹ ਕਮੇਟੀ ਇਹਨਾਂ ਵੱਲੋਂ ਵੱਡੇ ਬਾਣ ਜਿਹੜੇ ਪੈਂਦੇ ਹੋਏ ਬੋਲਾਂ ਲਈ ਬਹੁਤ ਵੱਡੇ ਧੰਨਵਾਦ। ਹਾਏ ਓ ਰੱਬਾ,
ਹਾਏ ਓ ਰੱਬਾ, ਹਾਏ ਓ ਰੱਬਾ, ਇੱਥੇ ਬੱਲੇ ਬੱਲੇ ਬੱਲੇ, ਨਹੀਂ ਓ ਰੀਸਾਂ।
ਆਹ ਦੇਸੀ ਦੇਸੀ ਆਹ ਦੇਸੀ ਇੰਜਣ ਵਲੇਤੀ ਡੱਬਾ, ਗੱਡੀ ਆਊਟ ਲੈਣ ਤੇ ਚੜ ਗਈ ਹੁਣ ਤੇ ਆਹ ਗੱਡੀ ਆਊਟ ਲੈਣ ਤੇ।
ਅਰਪਣਾ, ਇਹ ਵਰਲਡ ਵਾਰ ਗਰੁੱਪ ਦਾ ਟਰੈਕਟਰ ਆ।
ਵਾਹ ਜੀ ਵਾਹ,
ਵਾਹ ਜੀ ਵਾਹ, ਨਹੀਂ ਹੋ ਰੀਸਾਂ, ਐਵੇਂ ਠੱਲੀ ਜਾਂਦੇ ਸੀ, ਉਹ ਜਾਂਦਾ ਖਿੱਚ ਕੇ ਲਈ। ਹਾਂ, ਇਹ ਹੁੰਦੀ ਹੈ ਕਿਸਮਤ। ਆਓ ਵੇਖੋ ਵਰਲਡ ਵਾਰ ਗਰੁੱਪ ਦਾ ਜੌਂਡੀਅਰ ਨੂੰ ਖਿੱਚੀ ਜਾਂਦਾ 60 ਫਾਰਮ ਵਾਲਾ। ਐ ਔਰ ਇਸਾ ਉਹ ਵੇਖੀ ਬਈ, ਉਹ ਆ ਪਿੱਛੇ ਕਿਉਂ ਗਏ ਯਾਰ? ਵੇਖੋ ਜੀ, ਵੇਖੋ, ਧਿਆਨ ਨਾਲ, ਧਿਆਨ ਨਾਲ ਬਾਈ। ਇੱਕ ਮਿੰਟ ਬਾਈ, ਆ ਕਮੇਟੀ ਵਾਲੇ ਇੱਧਰ ਜਾਓ ਯਾਰ, ਭੱਜ ਕੇ ਜਾਓ ਯਾਰ ਬਾਈ।